ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਆਪਾਂ ਹੱਲ ਕਰਾਂਗੇ ਛੇਵੀਂ ਦਾ ਸਾਇੰਸ ਦਾ PAS ਪੇਪਰ ਜੋ 17 ਤਰੀਕ ਨੂੰ ਹੋਇਆ ਸੀ। ਮੈਨੂੰ ਉਮੀਦ ਆ ਤੁਹਾਡਾ ਇਹ ਪੇਪਰ ਬਹੁਤ ਵਧੀਆ ਹੋਇਆ ਹੋਵੇਗਾ ਅਤੇ ਤੁਹਾਡੇ ਸਾਰੇ ਕੁਐਸਚਨ ਇਹ ਵੀ ਸਹੀ ਹੋਣਗੇ। ਫਿਰ ਵੀ ਆਪਾਂ ਇੱਕ ਵਾਰੀ ਤੁਸੀਂ ਮਿਲਾਨ ਕਰਨਾ ਤੁਹਾਡੇ ਕੁਐਸਚਨਾਂ ਦੇ ਵੀ ਤੁਹਾਡੇ ਕਿੰਨੇ ਨੰਬਰ ਬਣਦੇ ਨੇ। ਸਟਾਰਟ ਕਰਦੇ ਹਾਂ ਫਸਟ ਕੁਐਸਚਨ ਤੋਂ ਬੇਟਾ। ਸੋਨੂ ਦੇ ਅਧਿਆਪਕ ਨੇ ਅੱਜ ਸਕੂਲ ਵਿੱਚ ਲੰਬਾਈ ਦੀਆਂ ਵੱਖ-ਵੱਖ ਇਕਾਈਆਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਲੰਬਾਈ ਦੀ SI ਇਕਾਈ ਕੀ ਦੱਸੀ ਹੋਏਗੀ? ਇਹ ਤਾਂ ਬਹੁਤ ਸੌਖਾ ਸੀ। ਲੰਬਾਈ ਦੀ ਜਿਹੜੀ ਸਟੈਂਡਰਡ ਯੂਨਿਟ ਹੈ, ਜਿਹੜੀ ਵੱਡੇ ਪੱਧਰ 'ਤੇ ਲੰਬਾਈ ਮਾਪਣ ਲਈ ਵਰਤੀ ਜਾਂਦੀ ਹੈ, ਉਹ ਕਿਹੜੀ ਯੂਨਿਟ ਹੈ ਬੇਟਾ? ਮੀਟਰ। ਇਸ ਨੂੰ ਲੰਬਾਈ ਦੀ SI ਇਕਾਈ ਬੋਲਦੇ ਹਨ। ਠੀਕ ਹੈ ਜੀ। ਬਾਕੀ ਵੀ ਹੈਗੀਆਂ ਨੇ ਸੈਂਟੀਮੀਟਰ, ਕਿਲੋਮੀਟਰ, ਪਰ ਇਹ ਸਟੈਂਡਰਡ ਯੂਨਿਟਾਂ ਇਕਾਈਆਂ ਨਹੀਂ ਹੈਗੀਆਂ। ਠੀਕ ਹੈ। ਅਗਲਾ ਕੁਐਸਚਨ, ਹਰਮੀਤ ਨੇ ਦਰਜੀ ਨੂੰ ਕੱਪੜਾ ਮਿਣਦੇ ਸਮੇਂ ਪੁੱਛਿਆ ਕਿ 1 ਮੀਟਰ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? ਦਰਜੀ ਨੇ ਕੀ ਜਵਾਬ ਦਿੱਤਾ ਹੋਏਗਾ? ਕਿੰਨੇ ਸੈਂਟੀਮੀਟਰ ਹੁੰਦੇ ਆ ਬੇਟਾ? ਸ਼ਾਬਾਸ਼, 100 ਸੈਂਟੀਮੀਟਰ। ਇਹ ਤਾਂ ਤੁਸੀਂ ਮੈਥ ਦੇ ਵਿੱਚ ਵੀ ਜਾਣਿਆ ਹੋਏਗਾ। ਤੀਜਾ ਕੁਐਸਚਨ, ਅਧਿਆਪਕ ਨੇ ਤਰੁੱਟੀ ਰੋਗਾਂ ਬਾਰੇ ਜਾਣਕਾਰੀ ਦਿੰਦਿਆਂ ਵਿਦਿਆਰਥੀਆਂ ਨੂੰ ਦੱਸਿਆ ਕਿ ਸਕਰਵੀ ਨਾਮ ਦਾ ਰੋਗ ਡੈਸ਼ ਦੀ ਕਮੀ ਕਾਰਨ ਹੁੰਦਾ ਹੈ। ਕਿਹੜੇ ਵਿਟਾਮਿਨ ਦੀ ਕਮੀ ਕਾਰਨ ਹੁੰਦਾ ਜੀ? ਵਿਟਾਮਿਨ ਸੀ ਦੀ ਕਮੀ ਕਾਰਨ। ਇੱਥੇ ਤੁਹਾਨੂੰ ਦੱਸ ਦਈਏ, ਵਿਟਾਮਿਨ ਏ ਦੀ ਕਮੀ ਕਾਰਨ ਅੰਧਰਾਤਾ ਹੁੰਦਾ, ਵਿਟਾਮਿਨ ਬੀ ਦੀ ਕਮੀ ਕਾਰਨ ਬੇਰੀ ਬੇਰੀ ਰੋਗ ਹੁੰਦਾ, ਵਿਟਾਮਿਨ ਸੀ ਦੀ ਕਮੀ ਕਾਰਨ ਜਿਹੜਾ ਆਪਾਂ ਨੂੰ ਪੁੱਛਿਆ ਸਕਰਵੀ ਰੋਗ ਹੁੰਦਾ ਅਤੇ ਵਿਟਾਮਿਨ ਡੀ ਦੀ ਕਮੀ ਕਾਰਨ ਰਿਕਟਸ ਰੋਗ ਹੁੰਦਾ ਹੈ। ਚੌਥਾ, ਸੁਨੀਲ ਨੇ ਅਧਿਆਪਕ ਤੋਂ ਮਾਰੂਥਲੀ ਪੌਦਿਆਂ ਦੇ ਗੁਣਾਂ ਬਾਰੇ ਪੁੱਛਿਆ ਤਾਂ ਅਧਿਆਪਕ ਦੁਆਰਾ ਮਾਰੂਥਲੀ ਪੌਦਿਆਂ ਦੇ ਕਿਹੜੇ ਗੁਣ ਦੱਸੇ ਹੋ ਸਕਦੇ ਹਨ? ਦੇਖੋ ਵੀ ਆਪਸ਼ਨਾਂ ਨੇ, ਪੱਤਿਆਂ ਦਾ ਨਾ ਹੋਣਾ ਜਾਂ ਬਹੁਤ ਛੋਟੇ ਪੱਤੇ ਹੋਣਾ, ਕੰਡਿਆਂ ਦਾ ਹੋਣਾ, ਡੂੰਘੀਆਂ ਜੜ੍ਹਾਂ ਜਾਂ ਉਪਰੋਕਤ ਸਾਰੇ। ਤਾਂ ਇਹਦੇ ਲਈ ਸਾਰਾ ਕੁਝ ਹੀ ਹੁੰਦਾ, ਉਪਰੋਕਤ ਸਾਰੇ ਹੀ ਹੁੰਦੇ ਆ ਜਿਹੜੇ ਮਾਰੂਥਲ ਦੇ ਵਿੱਚ ਪੌਦੇ ਹੁੰਦੇ ਆ, ਵੀ ਜਾਂ ਤਾਂ ਉਹਨਾਂ ਦੇ ਬਹੁਤ ਥੋੜ੍ਹੇ ਪੱਤੇ ਹੁੰਦੇ ਆ ਜਾਂ ਪੱਤੇ ਹੁੰਦੇ ਨਹੀਂ, ਕੰਡੇ ਵੀ ਹੁੰਦੇ ਆ ਅਤੇ ਡੂੰਘੀਆਂ ਜੜ੍ਹਾਂ ਵੀ ਹੁੰਦੀਆਂ। ਠੀਕ ਹੈ ਜੀ। ਇਹ ਪੱਤੇ ਆਪਣੇ ਜਿਵੇਂ ਆਪਣੇ ਕੈਕਟਸ ਵਗੈਰਾ ਲੱਗਿਆ ਹੁੰਦਾ ਥੋਰ, ਤਾਂ ਉਹਨਾਂ ਦੇ ਵਿੱਚ ਵੀ ਇਹ ਤੁਸੀਂ ਦੇਖ ਸਕਦੇ ਹੋ। ਸੁਨੀਤਾ ਆਪਣੀ ਮੰਮੀ ਨਾਲ ਖੇਤਾਂ ਵਿੱਚੋਂ ਸਾਗ ਤੋੜਨ ਲਈ ਗਈ। ਉਹਦੀ ਮੰਮੀ ਨੇ ਦੱਸਿਆ ਕਿ ਸਰ੍ਹੋਂ ਦੇ ਪੌਦੇ ਦਾ ਕਿਹੜਾ ਕਿਹੜਾ ਭਾਗ ਖਾਣਯੋਗ ਹੁੰਦਾ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਸੁਨੀਤਾ ਦੀ ਮੰਮੀ ਨੇ ਕੀ ਦੱਸਿਆ ਹੋਏਗਾ? ਕੀ ਦੱਸਿਆ ਹੋਏਗਾ ਵੀ ਬੀਜ ਅਤੇ ਪੱਤੇ ਆ ਜਿਹੜੇ ਉਹ ਸਰ੍ਹੋਂ ਦੇ ਪੌਦੇ ਦੇ ਖਾਣਯੋਗ ਹੁੰਦੇ ਆ। ਬੀਜ ਤੋਂ ਆਪਾਂ ਸਰ੍ਹੋਂ ਦਾ ਤੇਲ ਬਣਾਉਂਦੇ ਹਾਂ ਅਤੇ ਪੱਤੇ ਆ ਜਿਹੜੇ ਉਹਦੇ ਤੋਂ ਆਪਾਂ ਸਾਗ ਬਣਾਉਂਦੇ ਹਾਂ। ਠੀਕ ਹੈ ਜੀ। ਅਗਲਾ ਕੁਐਸਚਨ ਛੇਵਾਂ, ਅਧਿਆਪਕ ਨੇ ਅੱਜ ਜਮਾਤ ਵਿੱਚ ਕੁਝ ਉਲਟਾਏ ਜਾ ਸਕਣ ਵਾਲੇ ਪਰਿਵਰਤਨਾਂ ਬਾਰੇ ਸਮਝਾਇਆ। ਹੇਠਾਂ ਲਿਖਿਆਂ ਵਿੱਚੋਂ ਉਲਟਾਏ ਜਾ ਸਕਣ ਵਾਲੇ ਪਰਿਵਰਤਨਾਂ ਦੀ ਪਹਿਚਾਣ ਕਰੋ। ਉਲਟਾਏ ਜਾਣ ਵਾਲੇ ਮਤਲਬ ਜਿਹਨਾਂ ਨੂੰ ਉਲਟਾਇਆ ਜਾ ਸਕਦਾ, ਠੀਕ ਹੈ।
ਫਸਟ ਆਪਸ਼ਨ ਹੈ ਕੱਚੇ ਅੰਡੇ ਤੋਂ ਉਬਲਿਆ ਅੰਡਾ। ਇਹ ਕੀ ਹੈ ਵੀ? ਗਲਤ ਹੈ। ਜੇ ਇੱਕ ਵਾਰੀ ਅੰਡਾ ਉਬਲ ਗਿਆ, ਉਦੋਂ ਤੋਂ ਆਪਾਂ ਕੱਚਾ ਅੰਡਾ ਨਹੀਂ ਬਣਾ ਸਕਦੇ। ਥਰਡ ਆਪਸ਼ਨ ਕਲੀ ਤੋਂ ਫੁੱਲ। ਇੱਕ ਵਾਰੀ ਕਲੀ ਤੋਂ ਫੁੱਲ ਬਣ ਗਿਆ ਤਾਂ ਫੁੱਲ ਤੋਂ ਕਲੀ ਨਹੀਂ ਬਣ ਸਕਦੀ। ਉਪਰੋਕਤ ਸਾਰੇ ਵੀ ਨਹੀਂ ਹੋ ਸਕਦੇ ਕਿਉਂਕਿ ਦੋ ਗਲਤ ਹੋ ਗਏ। ਤਾਂ ਸਹੀ ਆਪਸ਼ਨ ਕਿਹੜੀ ਹੈ? ਦੂਜੀ ਆਪਸ਼ਨ, ਸੌਰੀ, ਗਿੱਲੇ ਕੱਪੜਿਆਂ ਤੋਂ ਸੁੱਕੇ ਕੱਪੜੇ। ਜੇ ਇੱਕ ਵਾਰੀ ਕੱਪੜੇ ਆ ਜਿਹੜੇ ਸੁੱਕ ਗਏ ਗਿੱਲਿਆਂ ਤੋਂ, ਤਾਂ ਉਹ ਦੁਬਾਰਾ ਵੀ ਗਿੱਲੇ ਕੀਤੇ ਜਾ ਸਕਦੇ ਆ, ਮਤਲਬ ਉਹ ਉਲਟਾਇਆ ਜਾ ਸਕਦਾ। ਠੀਕ ਹੈ ਜੀ। ਅਗਲਾ ਕੁਐਸਚਨ, ਵਿਦਿਆਰਥੀਆਂ ਨੇ ਵਿਗਿਆਨ ਪ੍ਰਯੋਗਸ਼ਾਲਾ ਵਿੱਚ ਅਧਿਆਪਕ ਦੇ ਦੱਸੇ ਅਨੁਸਾਰ ਇੱਕ ਚੁੰਬਕ ਨੂੰ ਸੁਤੰਤਰ ਰੂਪ ਵਿੱਚ ਲਟਕਾਇਆ। ਉਹਨਾਂ ਨੇ ਦੇਖਿਆ ਕਿ ਸੁਤੰਤਰ ਲਟਕਾਉਣ 'ਤੇ ਚੁੰਬਕ ਹਮੇਸ਼ਾ ਡੈਸ਼ ਦਿਸ਼ਾ ਵਿੱਚ ਠਹਿਰਦਾ ਹੈ। ਇਹ ਤਾਂ ਸਾਰੇ ਬੱਚਿਆਂ ਨੂੰ ਪਤਾ ਹੋਣਾ ਕਿਹੜੀ ਦਿਸ਼ਾ ਵਿੱਚ ਠਹਿਰਦਾ ਹੈ, ਉੱਤਰ ਦੱਖਣ ਦਿਸ਼ਾ ਵਿੱਚ ਠਹਿਰਦਾ ਹੈ। ਅਧਿਆਪਕ ਨੇ 6ਵੀਂ ਜਮਾਤ ਦੇ ਬੱਚਿਆਂ ਨੂੰ ਸਕੇਲ ਤੋਂ ਸਹੀ ਤਰੀਕੇ ਨਾਲ ਪੜ੍ਹਤ ਨੋਟ ਕਰਨ ਦੇ ਤਰੀਕੇ ਸਮਝਾਏ। ਕੀ ਤੁਸੀਂ ਦੱਸ ਸਕਦੇ ਹੋ ਕਿ ਦਿੱਤੇ ਹੋਏ ਚਿੱਤਰ ਵਿੱਚ ਪੜ੍ਹਤ ਲੈਣ ਦੀ ਸਹੀ ਸਥਿਤੀ ਕਿਹੜੀ ਹੈ? ਕਿਹੜੀ ਹੈ ਵੀ? ਜਮਾਂ ਸਿੱਧਾ ਜਦੋਂ ਆਪਾਂ ਦੇਖਾਂਗੇ, ਇਸ ਸਥਿਤੀ ਤੋਂ ਆਪਾਂ ਸਹੀ ਨੋਟ ਕਰ ਪਾਵਾਂਗੇ। ਤਾਂ ਇਹ ਸਥਿਤੀ ਕਿਹੜੀ ਹੈ? ਬੀ ਸਥਿਤੀ ਇਹਦੇ ਲਈ ਸਹੀ ਆਉਣੀ ਸੀ, ਇਹਦੇ ਲਈ ਸਹੀ ਆਪਸ਼ਨ ਬੀ ਆਏਗਾ। ਕਾਜਲ ਘਰ ਵਿੱਚ ਕੰਮ ਕਰਦੇ ਹੋਏ ਅਚਾਨਕ ਡਿੱਗ ਪੈਂਦੀ ਹੈ। ਡਾਕਟਰ ਕੋਲ ਜਾਣ 'ਤੇ ਪਤਾ ਲੱਗਦਾ ਹੈ ਕਿ ਉਸ ਦੀਆਂ ਹੱਡੀਆਂ ਕਮਜ਼ੋਰ ਹਨ। ਡਾਕਟਰ ਉਸ ਨੂੰ ਕਿਹੜਾ ਵਿਟਾਮਿਨ ਲੈਣ ਦੀ ਸਲਾਹ ਦੇਵੇਗਾ? ਕਿਹੜਾ ਵਿਟਾਮਿਨ ਲੈਣ ਦੀ ਸਲਾਹ ਦੇਵੇਗਾ? Vitamin D. Vitamin D ਆ ਜਿਹੜਾ ਉਹ ਹੱਡੀਆਂ ਨੂੰ ਸਟਰੋਂਗ ਬਣਾਉਂਦਾ ਹੈ, ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ। 10ਵਾਂ, ਦੀਪਿਕਾ ਨੇ ਪੌਦਿਆਂ ਬਾਰੇ ਅੱਜ ਇੱਕ ਲੈਕਚਰ ਵੇਖਿਆ। ਉਸਦੇ ਭਰਾ ਰੋਹਿਤ ਨੇ ਉਸ ਤੋਂ ਪੁੱਛਿਆ ਕਿ ਕਿਹੜੇ ਪੌਦਿਆਂ ਦੀ ਜੜ੍ਹ ਮੂਸ਼ਲ ਜੜ੍ਹ ਹੁੰਦੀ ਹੈ? ਕਿਹੜੇ ਪੌਦਿਆਂ ਦੀ ਜੜ੍ਹ ਹੁੰਦੀ ਹੈ ਬੇਟਾ ਮੂਸ਼ਲ? ਛੋਲੇ। ਛੋਲੇ ਜਿਹੜਾ ਪੌਦਾ ਹੁੰਦਾ ਉਹਦੀ ਜੜ੍ਹ ਮੂਸ਼ਲ ਹੁੰਦੀ ਹੈ। ਬਾਕੀ ਜਿਹੜੇ ਤਿੰਨ ਦਿੱਤੇ ਨੇ, ਮੱਕੀ, ਕਣਕ ਅਤੇ ਘਾਹ, ਇਹਨਾਂ ਦੀਆਂ ਜੜ੍ਹਾਂ ਰੇਸ਼ੇਦਾਰ ਹੁੰਦੀਆਂ ਹਨ। ਅਗਲਾ, ਅਧਿਆਪਕ ਨੇ ਜਮਾਤ ਵਿੱਚ ਬਿਜਲੀ ਸਰਕਟ ਬਣਾ ਕੇ ਬਲਬ ਜਗਾਉਣ ਦੀ ਕਿਰਿਆ ਕਰਵਾਈ। ਸਰਕਟ ਪੂਰਾ ਕਰਨ 'ਤੇ ਵੀ ਬਲਬ ਨਹੀਂ ਜਗਿਆ। ਅਧਿਆਪਕ ਨੇ ਵਿਦਿਆਰਥੀਆਂ ਤੋਂ ਪੁੱਛਿਆ ਕਿ ਬਲਬ ਨਾ ਜਗਣ ਦਾ ਕੀ ਕਾਰਨ ਹੋ ਸਕਦਾ ਹੈ? ਤਾਰਾਂ ਦੇ ਜੋੜ ਢਿੱਲੇ ਹੋ ਸਕਦੇ ਨੇ, ਸੈੱਲ ਖਰਾਬ ਹੋ ਸਕਦਾ, ਬਲਬ ਫਿਊਜ਼ ਹੋ ਸਕਦਾ, ਉਪਰੋਕਤ ਸਾਰੇ। ਇਹਦੇ ਲਈ ਸਹੀ ਆਪਸ਼ਨ ਹੈ ਜਿਹੜੀ ਉਹ ਬਲਬ ਫਿਊਜ਼ ਹੋ ਸਕਦਾ ਹੈ, ਇਸ ਕਰਕੇ ਬਲਬ ਨਹੀਂ ਜਗਿਆ। 12ਵਾਂ ਕੁਐਸਚਨ, ਰੋਹਿਤ ਨੇ ਦਿਸ਼ਾ ਦਾ ਪਤਾ ਲਗਾਉਣ ਲਈ ਚੁੰਬਕੀ ਸੂਈ ਤਿਆਰ ਕੀਤੀ। ਜਦੋਂ ਉਹ ਉਸ ਸੂਈ ਨੂੰ ਪਾਣੀ ਦੇ ਟੱਬ ਵਿੱਚ ਰੱਖਦਾ ਤਾਂ ਹਰ ਵਾਰ ਘੁਮਾਉਣ 'ਤੇ ਉਹ ਸੂਈ ਇੱਕ ਹੀ ਦਿਸ਼ਾ ਵੱਲ ਆ ਕੇ ਰੁਕ ਜਾਂਦੀ ਸੀ। ਕੀ ਤੁਸੀਂ ਦੱਸ ਸਕਦੇ ਹੋ ਕਿ ਚੁੰਬਕੀ ਸੂਈ ਕਿਹੜੀ ਦਿਸ਼ਾ ਦਿਖਾਉਂਦੀ ਹੈ? ਕਿਹੜੀ ਦਿਸ਼ਾ ਦਿਖਾਉਂਦੀ ਹੈ? ਉੱਤਰ ਦੱਖਣ ਦਿਸ਼ਾ ਦਿਖਾਉਂਦੀ ਹੈ। ਅਗਲਾ ਕੁਐਸਚਨ, ਰੀਤਾ ਨੇ ਅੱਜ ਵਿਗਿਆਨ ਦੀ ਪੁਸਤਕ ਵਿੱਚੋਂ ਫੁੱਲਾਂ ਦੇ ਭਾਗਾਂ ਬਾਰੇ ਪੜ੍ਹਿਆ। ਚਿੱਤਰ ਵਿੱਚ ਦਰਸਾਇਆ ਇਹ ਭਾਗ ਬਾਰੇ ਰੀਤਾ ਨੂੰ ਸਮਝ ਨਹੀਂ ਆਈ। ਕੀ ਤੁਸੀਂ ਦੱਸ ਸਕਦੇ ਹੋ ਕਿ ਫੁੱਲ ਦੇ ਇਸ ਭਾਗ ਦਾ ਕੀ ਨਾਮ ਹੈ? ਕੀ ਨਾਮ ਹੈ ਬੇਟਾ ਇਸ ਭਾਗ ਦਾ? ਪੁੰਕੇਸਰ। ਪੁੰਕੇਸਰ ਇਸ ਦਾ ਇਸ ਭਾਗ ਦਾ ਨਾਮ ਹੈ, ਇਸ ਭਾਗ ਦਾ ਨਾਮ ਪੁੰਕੇਸਰ ਹੈ। ਜਿਹੜਾ ਨੀਚੇ ਵਾਲਾ ਇਹ ਇਸਤਰੀ ਕੇਸਰ ਹੈ, ਇਹ ਵਾਲਾ ਇਸਤਰੀ ਕੇਸਰ ਹੈ ਤੇ ਉੱਪਰ ਵਾਲਾ ਕੀ ਹੈ? ਪੁੰਕੇਸਰ ਹੈ। ਤਾਂ ਇਹਦੇ ਲਈ ਸਹੀ ਆਪਸ਼ਨ ਏ ਆਉਣੀ ਸੀ, ਪੁੰਕੇਸਰ। 14ਵਾਂ ਕੁਐਸਚਨ, ਰਾਮ ਦੀ ਸੂਤੀ ਕਮੀਜ਼ ਵਿੱਚੋਂ ਧਾਗਾ ਬਾਹਰ ਨਿਕਲ ਰਿਹਾ ਸੀ। ਉਸਨੇ ਧਾਗੇ ਨੂੰ ਬਾਹਰ ਖਿੱਚ ਕੇ ਖੁਰਚਿਆ ਤੇ ਵੇਖਿਆ ਕਿ ਧਾਗਾ ਪਤਲੀਆਂ ਲੜੀਆਂ ਵਿੱਚ ਵਿਭਾਜਿਤ ਹੋ ਗਿਆ। ਇਹਨਾਂ ਪਤਲੀਆਂ ਲੜੀਆਂ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਨੇ ਵੀ ਰੇਸ਼ਾ ਜਾਂ ਫਾਈਬਰ। ਇਹਨਾਂ ਤੋਂ ਮਿਲ ਕੇ ਕੀ ਬਣਦਾ? ਧਾਗਾ। ਅੱਜ ਜਮਾਤ ਵਿੱਚ ਅਧਿਆਪਕ ਨੇ ਇੱਕ ਅਜਿਹੇ ਰੇਸ਼ੇ ਬਾਰੇ ਦੱਸਿਆ ਜੋ ਕਿ ਪੌਦੇ ਦੇ ਤਣੇ ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਭਾਰਤ ਵਿੱਚ ਇਸ ਦੀ ਵਰਖਾ ਰੁੱਤ ਵਿੱਚ ਖੇਤੀ ਕੀਤੀ ਜਾਂਦੀ ਹੈ। ਇਹ ਜ਼ਿਆਦਾਤਰ ਪੱਛਮੀ ਬੰਗਾਲ, ਅਸਾਮ ਅਤੇ ਬਿਹਾਰ ਵਿੱਚ ਉਗਾਇਆ ਜਾਂਦਾ ਹੈ। ਕੀ ਤੁਸੀਂ ਇਸ ਪੌਦੇ ਦਾ ਨਾਮ ਦੱਸ ਸਕਦੇ ਹੋ? ਕਿਹੜਾ ਪੌਦਾ ਵੀ ਇਹ? ਜੂਟ ਜਾਂ ਪਟਸਨ ਦਾ ਪੌਦਾ ਜਿਹੜਾ ਉਗਾਇਆ ਜਾਂਦਾ ਹੈ ਪੱਛਮੀ ਬੰਗਾਲ, ਅਸਾਮ ਅਤੇ ਬਿਹਾਰ ਦੇ ਵਿੱਚ। ਠੀਕ ਹੈ ਜੀ, ਇਹਦੀ ਸਹੀ ਆਪਸ਼ਨ ਪਟਸਨ ਆਉਣੀ ਸੀ। ਗੁਰਦੀਪ ਦੇ ਪਿਤਾ ਜੀ ਨੇ ਉਸ ਨੂੰ ਬਗੀਚੇ ਦੀ ਸਾਫ਼ ਸਫਾਈ ਲਈ ਕਿਹਾ। ਉਸ ਨੇ ਕਈ ਬੇਲੋੜੇ ਪੌਦੇ ਪੁੱਟੇ ਅਤੇ ਉਸ ਨੇ ਇੱਕ ਪੌਦੇ ਦੀਆਂ ਜੜ੍ਹਾਂ ਨੋਟ ਕੀਤੀਆਂ ਜੋ ਕਿ ਹੇਠ ਦਰਸਾਏ ਅਨੁਸਾਰ ਹਨ। ਕੀ ਤੁਸੀਂ ਇਸ ਜੜ੍ਹ ਦੀ ਕਿਸਮ ਦੱਸ ਸਕਦੇ ਹੋ? ਕਿਹੜੀ ਜੜ੍ਹ ਆ ਵੀ ਇਹ ਜਿਹੜੀ ਜੜ੍ਹ ਆਪਣੇ ਕੋਲੇ ਬਣੀ ਹੋਈ ਹੈ, ਕਿਹੜੀ ਜੜ੍ਹ ਹੈ ਇਹ? ਮੂਸ਼ਲ ਜੜ੍ਹ ਹੈ। ਠੀਕ ਹੈ ਜੀ। ਅਗਲਾ, ਸਮਰਦੀਪ ਦੇ ਪਾਪਾ ਉਸ ਨੂੰ ਘੁਮਾਉਣ ਲਈ ਬਾਗ ਵਿੱਚ ਲੈ ਕੇ ਗਏ। ਉੱਥੇ ਉਸਨੇ ਕਈ ਤਰ੍ਹਾਂ ਦੇ ਬੂਟੇ ਵੇਖੇ। ਉਸਦੀ ਨਜ਼ਰ ਇੱਕ ਬੂਟੇ 'ਤੇ ਗਈ ਜਿਸ ਦੀ ਲੰਬਾਈ ਉਸ ਦੇ ਬਰਾਬਰ ਸੀ। ਉਹਦਾ ਤਣਾ ਜ਼ਿਆਦਾ ਕਠੋਰ ਨਹੀਂ ਸੀ। ਟਾਹਣੀਆਂ ਤਣੇ ਦੇ ਆਧਾਰ ਕੋਲੋਂ ਨਿਕਲੀਆਂ ਹੋਈਆਂ ਸਨ। ਕੀ ਤੁਸੀਂ ਹੇਠ ਲਿਖਿਆਂ ਵਿੱਚ ਉਸ ਬੂਟੇ ਦੀ ਕਿਸਮ ਦੱਸ ਸਕਦੇ ਹੋ? ਕਿਹੜੀ ਬੂਟਾ ਬੇਟਾ ਇਹ? ਜਿਹੜਾ ਇਹ ਬੂਟੀ ਹੈ। ਠੀਕ ਹੈ, ਇਹਦੇ ਜਿਹੜੇ ਤਣੇ ਨੇ ਜੜ੍ਹਾਂ ਕੋਲੋਂ ਹੀ ਨਿਕਲ ਜਾਂਦੇ ਨੇ। ਇਹ ਕਿਹੜੀ ਕਿਸਮ ਹੈ? ਬੂਟੀ ਹੈ। ਅੱਜ ਜਮਾਤ ਵਿੱਚ ਅਧਿਆਪਕ ਨੇ ਉਲਟਾਉਣਯੋਗ ਤੇ ਨਾ ਉਲਟਾਉਣਯੋਗ ਪਰਿਵਰਤਨਾਂ ਬਾਰੇ ਪੜ੍ਹਾਇਆ। ਰੀਟਾ ਨੇ ਘਰ ਜਾ ਕੇ ਆਪਣੇ ਮਾਤਾ ਜੀ ਨੂੰ ਆਟੇ ਤੋਂ ਬਣੀਆਂ ਰੋਟੀਆਂ ਤਵੇ 'ਤੇ ਸੇਕਦੇ ਵੇਖਿਆ। ਉਹ ਸੋਚਣ ਲੱਗੀ, ਆਟੇ ਤੋਂ ਪੱਕੀਆਂ ਰੋਟੀਆਂ ਕਿਹੜਾ ਪਰਿਵਰਤਨ ਹੈ? ਕੀ ਤੁਸੀਂ ਦੱਸ ਸਕਦੇ ਹੋ ਕਿਹੜਾ ਪਰਿਵਰਤਨ ਹੈ? ਨਾ ਉਲਟਾਉਣਯੋਗ ਪਰਿਵਰਤਨ ਹੈ। ਰੋਟੀਆਂ ਤੋਂ ਆਪਾਂ ਦੁਬਾਰਾ ਉਹੋ ਜਿਹਾ ਆਟਾ ਨਹੀਂ ਬਣਾ ਸਕਦੇ। ਸੁਨੇਹਾ ਨੇ ਵੇਖਿਆ ਕਿ ਉਸ ਦੀ ਮਾਤਾ ਜੀ ਨੇ ਦੁੱਧ ਵਿੱਚ ਥੋੜ੍ਹੀ ਮਾਤਰਾ ਵਿੱਚ ਦਹੀਂ ਮਿਲਾ ਕੇ ਕੁਝ ਘੰਟਿਆਂ ਲਈ ਰੱਖਿਆ ਤਾਂ ਉਹ ਦਹੀਂ ਵਿੱਚ ਪਰਿਵਰਤਿਤ ਹੋ ਗਿਆ। ਉਸ ਨੂੰ ਯਾਦ ਆਇਆ ਕਿ ਦਹੀਂ ਦਾ ਜੰਮਣਾ ਇੱਕ ਡੈਸ਼ ਪਰਿਵਰਤਨ ਹੈ। ਦਹੀਂ ਦਾ ਜੰਮਣਾ ਕਿਹੜਾ ਪਰਿਵਰਤਨ ਹੈ? ਨਾ ਉਲਟਾਉਣਯੋਗ ਪਰਿਵਰਤਨ। ਆਪਾਂ ਦਹੀਂ ਤੋਂ ਦੁਬਾਰਾ ਦੁੱਧ ਨਹੀਂ ਬਣਾ ਸਕਦੇ। ਪਹੇਲੀ ਪਾਰਕ ਵਿੱਚ ਜਾ ਕੇ ਇੱਕ ਝੂਲੇ 'ਤੇ ਝੂਟਾ ਲੈਣ ਲੱਗੀ। ਉਸ ਨੂੰ ਯਾਦ ਆਇਆ ਕਿ ਪੀਂਘ 'ਤੇ ਝੂਟੇ ਲੈਣਾ ਇੱਕ ਡੈਸ਼ ਗਤੀ ਹੈ। ਕਿਹੜੀ ਗਤੀ ਹੈ ਬੇਟਾ? ਆਵਰਤੀ ਗਤੀ। ਠੀਕ ਹੈ, ਚੱਕਰਾਕਾਰ ਮਤਲਬ ਚੱਕਰ ਦੇ ਵਿੱਚ ਹੁੰਦੀ ਹੈ। ਆਵਰਤੀ ਇੱਕ ਨਿਸ਼ਚਿਤ ਅੰਤਰਾਲ ਤੋਂ ਉੱਥੇ ਹੀ ਵਾਪਸ ਟੂ ਐਂਡ ਫਰੋ ਹੁੰਦੀ ਹੈ, ਮਤਲਬ ਐਵੇਂ ਐਵੇਂ। ਠੀਕ ਹੈ, ਇਹ ਹੋ ਗਈ ਆਵਰਤੀ ਗਤੀ। ਸਰਲ ਰੇਖੀ ਗਤੀ ਇੱਕ ਸਿੱਧੀ ਰੇਖਾ ਦੇ ਵਿੱਚ ਗਤੀ ਹੁੰਦੀ ਹੈ। ਤਾਂ ਇਸ ਲਈ ਸਹੀ ਆਪਸ਼ਨ ਕਿਹੜੀ ਆਉਣੀ ਸੀ? ਆਵਰਤੀ ਗਤੀ। ਇਹ ਸੀ ਤੁਹਾਡਾ ਸਾਇੰਸ ਵਾਲਾ ਪੇਪਰ। ਮੈਨੂੰ ਉਮੀਦ ਆ ਤੁਹਾਨੂੰ ਇਹ ਸਮਝ ਆਇਆ ਹੋਵੇਗਾ। Thank you.